ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਹੋਰ ਬਾਈ ਠੀਕ ਠਾਕ ਹੋ? ਨਵੇਂ ਸਾਲ ਦੀਆਂ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ, ਦਾਤਾ ਚੜ੍ਹਦੀ ਕਲਾ ਰੱਖੇ ਵੀਰੇ। ਹੋਰ ਬਾਈ ਸਭ ਠੀਕ ਠਾਕ ਹੋ? ਤੇ ਚੈੱਕ ਕਰੋ ਵੀਰੇ ਟਾਹਲੀ ਵਾਲਾ ਸਫਾ ਜੰਗ ਕਿੱਦਾਂ ਲੱਗਿਆ ਤੁਹਾਨੂੰ? ਨਾਰਮਲ ਪਿੱਤਲ 'ਚ ਤਿਆਰ ਕਰਿਆ ਹੋਇਆ, ਟਾਹਲੀ ਲੱਕੜਾ, ਚਾਰ ਫੁੱਟ ਹਾਈਟ ਦਾ ਗਾ। ਰੇਸ਼ੇ ਦੇਖੋ ਟਾਹਲੀ ਦੇ ਕਿੱਦਾਂ ਸਿੱਧੇ ਦੀਂਹਦੇ ਆ ਬਾਈ, ਐਨ ਜਮਾਂ ਕੋਈ ਗੰਢ ਨਹੀਂ, ਕੋਈ ਹੋਰ ਕੁਛ ਨਹੀਂ ਗਾ, ਰਗਵੜ ਨਹੀਂ ਗੀ, ਸਿੱਧੇ ਰੇਸ਼ੇ ਐਨ ਜਮਾਂ। ਚੈੱਕ ਕਰੋ ਤੁਸੀਂ, ਪਾਲਸ਼ ਵੱਜੀ ਹੋਈ ਹੈ ਕੱਲੀ ਸਪਿੱਟ ਵੀਰੇ, ਪਿੱਤਲ ਕੋਕਾ ਕਰਿਆ ਹੋਇਆ ਹੈਗਾ। ਕਰੋ ਚੈੱਕ ਕਿਵੇਂ ਲੱਗਦਾ ਤੁਹਾਨੂੰ। ਇੱਧਰ ਬਾਪੂ ਕਰੀ ਜਾਂਦੇ ਆ ਖੁੰਡਾ। ਤੇ ਇੱਕ ਆਪਾਂ ਵੀਰੇ ਨਵਾਂ ਪੇਜ ਬਣਾਇਆ, ਅੱਗੇ ਆਪਾਂ ਪ੍ਰੋਫਾਈਲ 'ਤੇ ਵੀਡੀਓ ਪਾਉਂਦੇ ਹੁੰਦੇ ਸੀਗੇ, ਪੇਜ ਬਣਾਇਆ ਵੀਰੇ। ਆ ਪੇਜ 'ਤੇ ਵੀਡੀਓ ਜਿਹੜੇ 'ਤੇ ਆਈ ਹੈਗੀ, ਪਲੀਜ਼ ਵੀਰੇ ਲਾਈਕ ਕਰਿਓ ਪੇਜ ਨੂੰ, ਜ਼ਰੂਰ ਸ਼ੇਅਰ ਵੀ ਕਰਿਓ ਆਪਣੇ ਯਾਰਾਂ ਦੋਸਤਾਂ ਨਾਲ ਤੇ ਵੱਧ ਤੋਂ ਵੱਧ ਫੋਲੋ ਕਰਿਓ ਵੀਰੇ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਨਵੀਆਂ ਵੀਡੀਓਆਂ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਿਓ ਬਾਈ। ਨਿੱਤ ਨਵੀਂ ਵੀਡੀਓ ਦਿਆ ਕਰਾਂਗੇ ਤੁਹਾਨੂੰ ਵਧੀਆ ਸਮਾਨ ਦੀ ਬਣਾ ਕੇ। ਤੇ ਐਡਰੈਸ ਵੀਰੇ ਆਪਣਾ ਭਾਈ ਬਖਤੌਰਾ ਪਿੰਡ, ਬਠਿੰਡਾ ਮਾਨਸਾ ਰੋਡ 'ਤੇ ਹੈਗਾ। ਨੰਬਰ ਆਪਣਾ ਵੀਡੀਓ ਦੇ ਉੱਤੇ ਵੀ ਹੁੰਦਾ ਤੇ ਫੇਸਬੁੱਕ ਦੀ ਬਾਇਓ 'ਚ ਵੀ ਪਿਆ ਹੁੰਦਾ ਬਾਈ ਨੰਬਰ। ਬਾਕੀ ਆਪਣਾ ਪਿੰਡ ਦੇ ਵਿਚਾਲੇ ਘਰ ਆ ਵੀਰੇ, ਜਦੋਂ ਮਰਜ਼ੀ ਲੰਘਦੇ ਵੜਦੇ ਆਓ, ਸਮਾਨ ਦੇਖੋ, ਚਾਹ ਪਾਣੀ ਛਕ ਕੇ ਜਾਓ ਵੀਰੇ। ਬੁਕਿੰਗ ਆਪਣੇ ਕੋਲ ਵੀਰੇ ਕੰਮ ਦੀ ਹੁੰਦੀ ਹੈ, ਜਿਹੜੇ ਬੰਦੇ ਤੁਰਤ ਪੈਰ ਆਉਂਦੇ ਆ, ਕਈ ਵਾਰੀ ਨਹੀਂ ਪਤਾ ਹੁੰਦਾ, ਤੁਰਤ ਪੈਰ ਵੀਰੇ ਕੋਈ ਸਮਾਨ ਵੀ ਨਹੀਂ ਮਿਲਦਾ। ਐਵੇਂ ਕਹਿ ਦਈਏ ਜਿਹੜੇ ਗਾਹਕ ਦਾ ਬਣ ਜੇ ਉਹਨੂੰ ਸੁਨੇਹਾ ਲੱਗ ਜਾਂਦਾ, ਔਡਰ ਦੇ ਦੇਈਦਾ, ਜਦੋਂ ਤਿਆਰ ਹੋ ਗਿਆ ਉਹਦਾ ਬਾਈ ਦਾ ਉਹ ਲੈ ਜਾਂਦੇ ਹੁੰਦੇ ਆ, ਕਿਉਂਕਿ ਆਪਣੇ ਕੋਲ ਵੇਟਿੰਗ 'ਚ ਹੀ ਹੁੰਦਾ ਕੰਮ, ਤਾਂ ਕਰਕੇ ਜਿਹਦਾ ਵੀ ਤਿਆਰ ਹੋ ਜਾਏ ਉਹਨੂੰ ਸੁਨੇਹਾ ਲੱਗ ਜਾਂਦਾ ਵੀਰੇ। ਤੁਰਤ ਪੈਰ ਆਪਣੇ ਕੋਲੇ ਕੋਈ ਸਮਾਨ ਨਹੀਂ ਮਿਲਦਾ ਬਾਈ। ਹਾਂ, ਬੁਕਿੰਗ 'ਤੇ ਹੁੰਦਾ ਉਹ, ਤੁਸੀਂ ਚਾਹੇ ਆ ਕੇ ਬੁੱਕ ਕਰਾ ਕੇ ਜਾਂਦੇ ਹੋ, ਬਾਹਲੀ ਸੋਹਣੀ ਗੱਲ ਆ ਵੀਰੇ। ਪਤਾ ਲੱਗ ਜਾਂਦਾ ਕਿਹੋ ਜਿਹਾ ਮਟੀਰੀਅਲ ਲਵਾਈਏ, ਬਾਂਸ 'ਚ ਕਰਾਈਏ, ਟਾਹਲੀ 'ਚ ਕਰਾਈਏ, ਸਾਗਵਾਨ 'ਚ ਕਰਾਈਏ, ਚਾਂਪ 'ਚ ਕਰਾਈਏ, ਪਿੱਤਲ ਕੁੱਕ ਕਿਹੋ ਜਿਹਾ ਲਵਾਈਏ, ਨੋਰਮਲ, ਸੰਘਣਾ, ਮੋਟਾ, ਪਤਲਾ, ਬਿਰਲਾ, ਜਿਵੇਂ ਵੀ ਲਵਾਉਣਾ ਉਸ ਹਿਸਾਬ ਨਾਲ ਤਿਆਰ ਹੋ ਜਾਊਗਾ ਬਾਈ। ਉਹ ਤੁਸੀਂ ਆ ਕੇ ਔਡਰ ਦੇ ਕੇ ਜਾਂਦੇ ਹੋ, ਬਾਹਲੀ ਸੋਹਣੀ ਗੱਲ ਆ। ਅਤੇ ਜੇ ਫੋਨ 'ਤੇ ਲਿਖਾਉਣਾ, ਫੋਨ 'ਤੇ ਵੀ ਲਿਖਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਬਾਈ, ਉਹ ਤੁਹਾਡੀ ਇੱਛਾ ਗੀ। ਕੋਈ ਸਾਈ ਦਾ ਨਹੀਂ ਆਪਾਂ ਨੂੰ, ਸਾਈ ਦਾ ਕੋਈ ਚੱਕਰ ਨਹੀਂ ਵੀਰੇ, ਲਿਖਾ ਜਿਓ, ਜਿੱਦੇ ਫੜ ਕੇ ਲੈ ਕੇ ਜਾਓਗੇ ਸਮਾਨ ਪੇਮੈਂਟ ਉੱਦੇ ਆ ਜਾਂਦੀ ਹੁੰਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਐਡੀ ਵੀ। ਅਤੇ ਬਾਕੀ ਜ਼ਿਆਦਾਤਰ ਆਪਣੇ ਕੋਲੇ ਬੁਕਿੰਗ 'ਤੇ ਹੁੰਦਾ ਬਾਈ ਸਮਾਨ, ਟੋਟਲੀ ਕੋਈ ਸਮਾਨ ਨਹੀਂ ਬਣਿਆ ਹੁੰਦਾ ਬਾਈ। ਹਾਂਜੀ, ਅਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ, ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਪੇਜ ਨੂੰ, ਨਵਾਂ ਬਣਾਇਆ ਆਪਾਂ ਪੇਜ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਬਾਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਤੁਸੀਂ ਵੀਡੀਓਆਂ ਨੂੰ ਬਹੁਤ ਪਿਆਰ ਦਿੰਦੇ ਹੋ ਵੀਰੇ, ਹੁਣ ਵੀ ਦਿਓ, ਤੁਹਾਡੇ ਸਿਰ 'ਤੇ ਹੀ ਆ ਬਾਈ ਸਾਰਾ ਕੁਛ। ਅਤੇ ਸਫਾ ਜਾਂ ਕਰਤਾ।